ਪਹਿਲਾਂ ਆਪਾਂ ਸਾਰਿਆਂ ਨੂੰ ਸਾਰੇ ਬਟਿੰਡਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਇੱਥੇ ਹਾਜ਼ਰੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਔਰਡ ਵਾਈਜ਼ ਪੰਜਾਬ ਔਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ ਜੋ ਕਿ 파ਟ ਹੋਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਆਪਣੇ ਬਠਿੰਡਾ ਵਾਸੀਆਂ ਨੂੰ ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਜਾਣ ਵਾਸਤੇ ਇਹ ਮੋਹਿੰਮ ਦਾ ਇੱਕ ਹਿੱਸਾ ਜਿਹੜਾ ਉਹ ਇੰਟਰੋਡਿਊਸ ਕਰਨ ਲੱਗੇ ਸੀ ਤੇ ਅਸੀਂ ਤਾਂ ਇਹੀ ਚਾਹਨੇ ਕਿ ਬਠਿੰਡਾ ਵਾਸੀ ਜੋ ਵੀ ਨੇ ਜੇ ਨਸ਼ਾ ਕਰਨ ਤਾਂ ਸਿਰਫ ਸਪੋਰਟਸ ਦਾ ਕਰਨ ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰੋ ਤਾਂ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਬ ਔਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਹਾਂ ਜਿਹਦੇ ਵਿੱਚ 50 ਟੀਮਸ ਹੋਣਗੀਆਂ ਪੰਜਾਬ ਔਰਡਸ ਦੀ ਤੇ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ਸ ਵੀ ਹੋਣਗੇ ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ ਜਿਦਾ ਕਿ ਕੈਚ ਆਫ ਦਾ ਮੈਚ ਨੋਟੇਬਲ 1 ਨੋਟੇਬਲ 2 ਬੈਸਟ ਪਰਫਾਰਮੈਂਸ ਤੇ ਮੈਨ ਆਫ ਦਾ ਮੈਚ ਪ੍ਰਾਈਜ਼ਸ ਵੀ ਵੰਡੇ ਜਾਣਗੇ ਆਰਗੇਨਾਈਜ਼ ਕਰਾਂ ਜਾ ਰਹੇ ਹਨ 25 ਦਸੰਬਰ 2025 ਨੂੰ ਬਹੁਤ سارے ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ ਇਸ ਮਹਿੰਮ ਦਾ ਸਾਬਾਨਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ ਕੇ ਇਸ ਇਵੈਂਟ ਦਾ 파ਰਟ ਬਨਨ ਤੇ ਪਾਰਟਿਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇਟ ਤੋਂ ਆਪਾਂ ਦੂਰ ਜਾਈਏ ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੋਂ ਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋ ਬਲਵਧਾਨ ਗਿਆ ਆ ਗਿਆ 28 ਤਰੀਕ ਨੂੰ ਜਾਂ ਓਪਨਿੰਗ ਇਵੈਂਟ ਦਾ ਪਾਰਟਿਸਿਪੇਟ ਪਾਰਟ ਹੋਣਗੇ ਜਿੱਦਾਂ ਕਿ ਨੋਰਾ ਸਿਸਟਰਸ ਜੋ ਕਿ ਬਹੁਤ ਵੱਡੇ ਗਾਇਕ ਨੇ ਤੇ ਮਾਸਟਰ ਸਲੀਮ ਤੇ ਅਮੀਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ ਆਉ ਸੌਰੀ ਐਕਟਰ ਨੇ ਐਕਟ੍ਰੈਸ ਤੇ ਜ਼ਰੀਨ ਖਾਨ ਵਰਗੇ ਇਹ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲ ਵਧਾਣ ਗਿਆ ਕਿਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ 28 ਨੂੰ ਇਹ ਬਹੁਤ ਹੀ ਵਟਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ ਇਸ ਕ੍ਰਿਕਟ ਟੂਰਨਾਮੈਂਟ ਦੀ ਸਟਾਰਟ ਦਾ ਤੇ ਇਹੀ ਉਮੀਦ ਕਰਦੇ ਆ ਕਿ ਸਾਰੇ ਸ਼ਹਿਰ ਵਾਸੀ ਇਸ ਅਮਰਸ਼ਿਆ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਚੜ ਕੇ ਸਾਥ ਦੇਣ ਕੇ ਸਾਡਾ ਤੇ ਪਾਰਟਿਸਿਪੇਟ